ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਹਾਂ ਮਨਪ੍ਰੀਤ ਦੇ ਘਰ ਵੀਡੀਓ ਬਣਾਉਣ। ਵੀਡੀਓ ਮਾਂ ਦਾ ਸਾਇਆ ਬਣਨ ਲੱਗੀ ਆ ਤੇ ਉਸ ਤੋਂ ਪਹਿਲਾਂ ਕੁਝ ਗੱਲਾਂ ਬਾਤਾਂ ਹੋਣਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਇਹ ਆ ਸਾਡੀ ਅਮਰਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਤੁਸੀਂ ਠੀਕ ਠਾਕ ਹੋਵੋਗੇ ਸਾਰੇ।
ਹਾਂ।
ਤੇ ਸਭ ਤੋਂ ਪਹਿਲਾ ਟੌਪਿਕ ਕੀ ਆ ਗੱਲ ਦਾ?
ਹੈਂ? ਸੁੱਖ ਕੇ ਘਰ ਪ੍ਰਾਹੁਣੇ ਆਉਣ ਲੱਗੇ ਅੱਜ।
ਹਾਂਜੀ।
ਸੁੱਖ ਕੇ ਘਰ ਆਉਣ ਲੱਗੇ ਪ- ਪ੍ਰਾਹੁਣੇ।
ਅੱਛਾ।
ਤੇ ਸੁੱਖ ਨੇ ਕੱਢਣੇ ਪਕੌੜੇ।
ਅੱਛਾ।
ਤੇ ਆਂਦੀ ਵੀ ਛੇਤੀ ਮੈਨੂੰ ਛੱਡੋ ਇੱਥੋਂ, ਦਾ ਉਹਦਾ ਸੀਨ ਕਰ ਲੋ ਤੇ ਮੈਨੂੰ ਮੈਨੂੰ ਛੇਤੀ ਜਾਣ ਦਿਓ।
ਹੂੰ।
ਤੇ ਮੈਂ ਆਖਿਆ ਵੀ ਅੰਕਲ ਅਸੀਂ ਬਿਨ ਬਣਾ ਬਿਨ ਬੁਲਾਇਆ ਪ੍ਰਾਹੁਣੇ ਬਣ ਜਾਂਦੇ ਸੁੱਖ ਦੇ।
ਹੂੰ।
ਤੇ ਅੱਗੇ ਅੰਕਲ ਤੁਸੀਂ ਦੱਸੋ।
ਆਹੋ, ਇਹ ਆਂਦੀ ਵੀ ਆਪਾਂ ਬਣਾ ਪ੍ਰਾਹੁਣੇ ਬਣ ਜਾਂਦੇ ਆ ਤੇ ਅਸੀਂ ਆਖਾਂਗੇ ਵੀ ਅਸੀਂ ਅਸੀਂ ਪ੍ਰਾਹੁਣੇ ਆ।
ਹੂੰ। ਤੇ ਸੁੱਖ ਨੇ ਤੇ ਇੱਕ ਵਾਰ ਨਹੀਂ ਸੁਲਾ ਮਾਰੀ ਵੀ ਤੁਸੀਂ ਵੀ ਸਾਡੇ ਨਾਲ ਚੱਲੋ, ਆਖਿਆ ਉਹਨੇ?
ਸੁੱਖ ਨੇ ਨਹੀਂ ਆਖਿਆ।
ਉਹੀ ਤੇ ਗੱਲ ਆ।
ਜੋਬਨ ਤੂੰ ਨਹੀਂ ਕੁੰਦਾ ਜੋਬਨ, ਆਹ ਜੋਬਨ ਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕੀ ਕੂੜਾ ਕਿਤੇ ਸੁਲਾ ਨਹੀਂ ਮਾਰੀ ਉਹਨੇ।
ਤੂੰ
ਮੂੰਹ 'ਚ ਪਾਣੀ ਤੇ ਲਿਆਤਾ ਉਹਨੇ, ਪ੍ਰਾਹੁਣੇ ਆਉਣ ਲੱਗੇ।
ਮੂੰਹ ਜਾਂ ਪਾਣੀ ਤੇ ਆ ਗਿਆ ਤੇਰੇ।
ਮੂੰਹ 'ਚ ਪਾਣੀ ਆ ਗਿਆ।
ਨਹੀਂ, ਮੂੰਹ 'ਚ ਪਾਣੀ ਪ੍ਰਾਹੁਣੇ ਆਉਣ ਲੱਗਿਆਂ ਦਾ ਆਇਆ ਵਾ ਕਿ ਪਕੌੜਿਆਂ ਦਾ ਆਇਆ ਵਾ?
ਪਕੌੜੇ ਖਾਣੇ ਉਹਦਾ ਆਇਆ ਯਾਰ, ਅਸੀਂ ਪਕੌੜੇ ਖਾਣ
ਪਕੌੜਿਆਂ ਦਾ, ਪਕੌੜਿਆਂ ਦਾ।
ਆ ਸੁ- ਸੁੱਖ ਨੂੰ ਪੁੱਛ, ਸੁੱਖ ਨੂੰ ਪੁੱਛ ਭਲਾ ਵੀ
ਜਾਣੇ ਜਾਣੇ ਆ।
ਪੁੱਛ ਲੈਂਦੇ।
ਅਸੀਂ ਪਕੌੜੇ ਖਾਣ ਜਾਣੇ ਤੇ ਅੰਕਲ ਕਹਿੰਦੇ ਰਹਿਣ ਦੇ ਰਹਿਣ।
ਸੁ- ਸੁੱਖ ਤੂੰ ਸਾਨੂੰ ਚੱਲ ਹੁਣੇ ਸੁੱਖ ਨੂੰ ਪੁੱਛਦੇ ਵੀ ਸੁੱਖ ਨੂੰ ਸੁਲਾ ਕਿਉਂ ਨਹੀਂ ਮਾਰੀ, ਹਨਾ ਪੁੱਤ?
ਆਹੋ,
ਜਾ ਹੋਰ ਕੀ ਪੁੱਛ ਕੇ ਆਓ।
ਆਹੋ ਆ ਹੁਣੇ ਪੁੱਛ ਕੇ ਆਉਂਦੇ।
ਇਹ ਤੇ ਗੱਲ ਹੈ ਹੀ ਆ।
ਹੁਣੇ ਕਰੋ ਗੱਲ, ਨਹੀਂ ਤਾਂ ਆਪਾਂ ਪੰਗਾ ਲੈ ਲੈਣਾ।
ਜਾ ਪੁੱਛ ਕੇ ਆਓ ਸਾਰੇ ਜਣੇ।
ਹੈਂ?
ਜੇ ਸਾਨੂੰ ਨਹੀਂ ਨਾ ਸੁਲਾ ਮਾਰੀ, ਆਪਾਂ ਇਹਨੂੰ ਬੰਨ ਕੇ ਤਾਂ ਆਪਾਂ ਉੱਥੇ ਪਹਿਲਾਂ ਹੀ ਪਹੁੰਚ ਜਾਣਾ ਵਾ।
ਸੁੱਖ ਸੁੱਖ ਦੇ ਘਰ।
ਆਹੋ ਆਹੋ।
ਹਾਂ, ਭਾਵੇਂ ਹੁਣ ਸਲੈਬ ਤੇ ਬਹਿ ਕੇ ਨਾ ਪਕੌੜੇ ਕਿਤੋਂ ਕੱਢਣੇ ਪੈਣ ਆਪੇ ਹੀ।
ਆਈ
ਆਹੋ।
ਸਲੈਬ ਤੇ ਬਹਿ ਕੇ ਤਾਂ ਭਾਵੇਂ ਕੱਢਣੇ ਪੈਣ ਸਾਨੂੰ ਪਕੌੜੇ।
ਹਾਂ।
ਆ ਵੀ ਨਾ ਖਲੋਤਾ ਜਾਵੇ ਪਰ ਤੁਹਾਡੇ ਕੋਲੋਂ ਤੇ
ਹਾਂ।
ਹਮ।
ਕੋਈ ਨੀ, ਤੁਹਾਨੂੰ ਕੁਰਸੀ ਡਾ ਦਾਂਗੇ, ਹੈਲਪ ਕਰਾਂਗੇ ਆਪਾਂ ਤੁਹਾਡੀ ਫੁੱਲ।
ਆਹ।
ਆਈ ਆਈ ਪਰੌਣੇ ਜਦੋਂ ਪਕੌੜੇ ਰਹਿਣ ਦੇਣੇ, ਪਹਿਲਾਂ ਸਾਰੇ ਖਾਏ ਨੇ, ਮੁੜ ਕੇ ਵੇਂਦੇ ਰਹਿਣ ਪਰੌਣੇ ਪਲੇਟਾਂ ਵੱਲ।
ਆਹੋ।
ਕਿਉਂਕਿ ਹਜੇ ਪ੍ਰਾਹੁਣੇ ਆਉਣ ਲੱਗੇ ਆਖਿਆ ਵਾ, ਕੀ ਪਤਾ ਆਉਂਦੇ ਆਉਂਦਿਆਂ ਕਿੰਨੇ ਵਜੇ ਆਉਣਾ ਹਜੇ।
ਪਰ ਇੱਕ ਗੱਲ ਹੈਗੀ, ਪੁੱਛ ਤੇ ਸਹੀ ਨੂੰ ਵੀ।
ਹੂੰ।
ਚੱਲੀ ਆ ਪੁੱਛਣ ਉਹਨੂੰ ਵੀ।
ਉਹਨੇ ਕਾਰਵਾਈ ਬਾਹਰ
ਪੁੱਛ ਲਓ ਉਹਨਾਂ ਨੂੰ, ਫਿਰ ਪੁੱਛਣਾ ਕਦੋਂ ਆ? ਜਾ ਪੁੱਛੋ ਭਲਾ।
ਗੁਰਵਰਦੀ ਤੇ ਅਮਰਜੀਤ ਦੀ ਰੱਸਾ ਕੱਸੀ ਹੋਣ ਡਈ ਆ। ਚਲੋ ਖਿੱਚੋ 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 ਇੱਕ ਦੂਜੇ ਵੱਲ, ਆਪੋ ਆਪਣੇ ਵੱਲ।
ਮੇਰੇ
ਆਉਂਦਿਆਂ ਉਹਨਾਂ ਲੜ ਪਿਆ ਸੀ ਪਹਿਲਾਂ ਅਮਰਜੀਤ ਨਾਲ, ਕਹਿੰਦਾ ਤੂੰ ਸਾਡਾ ਘਰ ਤੋੜਨਾ।
ਕਿਉਂ? ਇਹ ਆਂਦਾ ਵਾ? ਅੱਛਾ। ਸੁੱਖ ਤੇਰੀ ਗੱਲਬਾਤ ਚੱਲਣ ਡਈ ਸੀ ਪਹਿਲਾਂ ਵੀ ਸੁੱਖ ਦੇ ਆਉਣ ਲੱਗੇ ਪ੍ਰਾਹੁਣੇ, ਸੁੱਖ ਨੇ ਕੱਢਣੇ ਪਕੌੜੇ ਤੇ ਸੁਲਾ ਨਹੀਂ ਮਾਰੀ ਕਿਸੇ ਨੂੰ ਵੀ।
ਹਾਂ। ਨਹੀਂ ਪਕੌੜੇ, ਮੈਂ ਪਕੌੜੇ ਨਹੀਂ ਕੱਢਣੇ ਅੱਜ।
ਕੀ ਕਰਨਾ?
ਨਹੀਂ ਦੱਸਣਾ ਤੁਹਾਨੂੰ ਮੈਂ।
ਤੇ ਜੋਬਨ ਪਤਾ ਕੀ ਆਂਦਾ ਵਾ?
ਹਾਂ।
ਆਂਦਾ ਨਾ ਕੱਢੂਗੀ ਤੇ ਭਾਵੇਂ ਸਾਨੂੰ ਸਲੈਬ ਤੇ ਬਹਿ ਕੇ ਨਾ ਕੱਢਣੇ ਪੈਣ, ਆਂਦਾ ਅਸੀਂ ਆਪ ਕੱਢ ਲੈਣੇ ਆ।
ਨਹੀਂ, ਮੈਂ ਖਾ ਲਏ ਆ।
ਵਾਕਿਆ ਸਾਡੀ ਰਸੋਈ 'ਚ ਸਲੈਬ ਤੇ ਬਹਿ ਕੇ ਕਰਨ ਵਾਲਾ ਹੀ ਕੰਮ ਜੋਬਨ ਵਾਸਤੇ। ਉੱਚੀ ਆ ਸਲੈਬ।
ਉੱਚੀ ਆ ਕੇ।
ਬਾਕੀ ਮੈਨੂੰ ਕਮੈਂਟ ਆਉਣ ਡੇ ਦੀ ਇਹਨਾਂ ਦੀ ਵੀਡੀਓ ਸਾਰੀਆਂ 'ਚ ਹੈ।
ਉਹ ਆ ਗਿਆ ਜੀ।
ਕੀ ਆਉਣ ਡੇ ਕਮੈਂਟ?
ਆ ਗਿਆ ਬੰਦਾ।
ਕੀ ਕਮੈਂਟ ਆਉਣ ਡਏ ਸੁੱਖ?
ਬਾਹਰ ਜਾ ਗੱਲ ਕਰ ਲਓ, ਮੈਂ ਦੱਸ। ਕਮੈਂਟ ਆਉਂਦੇ, ਸੁੱਖ ਦੀਦੀ ਤੂੰ ਪਤਲੀ ਹੋਈ ਆ, ਤੂੰ weight lose ਕਰਦੀ ਕਿੱਦਾਂ? ਤੁਹਾਡੇ ਸਾਹਮਣੇ ਕਿੰਨੀ ਮੈਂ ਬਿਮਾਰ ਰਹੀ ਦੀਦੀ। ਆਂਟੀ, ਖੰਘ ਦੀ ਦਵਾਈ ਥੋੜੀ ਖਾਧੀ, ਐਸ ਆਰ ਤੇ ਮੇਰੀ ਸੱਤਰ ਹੋਈ ਸੀ।
ਹਾਂ। ਹਾਂ।
ਉਹਦੀ ਦਵਾਈ ਖਾਣ ਡਈ ਆ ਮੈਂ।
ਸੂਆ ਲੰਘ ਕੇ ਨਾ ਬਿਲਕੁਲ ਪਿੰਡ ਦੇ ਵਿੱਚ ਵੜੇ ਜੇ।
ਬਿਮਾਰ ਹੋਣ ਕਰਕੇ ਲੱਗਦਾ ਥੋੜੀ ਜਿਹੀ ਹੋਈ, ਪਰ ਇਹਨਾਂ ਨੂੰ ਤਾਂ ਕਦੀ ਵੀ ਨਹੀਂ ਲੱਗਾ ਮੈਂ ਪਤਲੀ ਹੋਈ। ਵੇਖੀ ਦੀਦੀ, ਮੈਂ ਪਤਲੀ ਹੋਈ ਥੋੜੀ ਜਿਹੀ?
ਬਸ ਤੁਸੀਂ ਨਾ ਪਿੰਡ 'ਚ ਜਿੱਥੇ ਗੋਦਾਮ ਆ ਅਹ,
ਨਹੀਂ, ਇਹਨੇ ਕਹਿਣਾ ਨਹੀਂ।
ਪਤਾ ਕੀ, ਸਾਨੂੰ ਮਹਿਸੂਸ ਨਹੀਂ ਨਾ ਹੁੰਦਾ, ਜਿੱਦਾਂ ਆਪਾਂ ਇਕੱਠੇ ਜਾਣੇ ਵਿੱਚ ਰਹਿੰਦੇ ਆ, ਸਾਨੂੰ ਨਹੀਂ ਨਾ ਪਤਾ ਲੱਗਦਾ ਮੋਟੀ ਹੋਈ ਪਤਲੀ।
ਹਾਂ।
ਪਰ ਮੈਂ ਤੈਨੂੰ ਉਦੋਂ ਕਿਹਾ ਸੀ ਸੁੱਖ, ਮੈਂ ਸੁੱਖ ਤੇਰੇ ਤੇ ਦੰਦ ਜੇ ਨਿਕਲ ਆਏ, ਤੂੰ ਕਿੰਨੀ ਲਿੱਸੀ ਹੋ ਗਈ ਆ।
ਆਉਂਦੇ ਆ ਆਪਾਂ।
ਉਹ ਮੈਂ ਬਿਮਾਰ ਹੋਈ ਨਾ, ਉਹਦੇ ਕਰਕੇ ਲਿੱਸੀ ਹੋ ਗਈ।
ਆਹੋ, ਤੇ ਪਰ ਮ- ਸੁੱਖ ਕੁਛ ਨਹੀਂ ਵਰਤਦੀ ਹੈਗੀ ਜਿੱਦਾਂ ਵੀ ਕੀ ਕਰਨ ਵਾਸਤੇ?
ਹਾਂ। ਪਤਲੇ ਹੋਣ ਵਾਸਤੇ।
ਪਤਲੇ ਹੋਣ ਵਾਸਤੇ, ਹਾਂ।
ਉਹ ਮੈਨੂੰ ਬਿਮਾਰੀਆਂ ਨੇ ਪਤਲੀ।
ਹੋ ਸਕਦਾ ਸੁੱਖ ਕਈ ਸੂਟਾਂ ਸਾਟਾਂ ਦੇ ਵਿੱਚ ਹੀ ਵੈਸੇ ਵੀ ਪਤਲੀ, ਇਹਦੇ ਵਿੱਚ ਵੈਸੇ ਪਤਲੀ ਲੱਗਣ ਡਈ ਆ।
ਤੁਸੀਂ ਮੰਨਣਾ ਹੀ ਨਹੀਂ ਆ। ਮੈਂ ਤੇ ਕਿਹਾ, ਮੈਂ ਤੈਨੂੰ ਪੁੱਛਿਆ, ਮੈਂ ਆਂਟੀ ਕਮੈਂਟ ਆਉਣ ਡੇ ਮੈਂ ਪਤਲੀ ਹੋਈ? ਮੈਂ ਕਿਹਾ ਪਤਾ ਨਹੀਂ। ਮੈਂ ਮਨਪ੍ਰੀਤ ਦੀਦੀ ਨੂੰ ਪੁੱਛਿਆ, ਦੀਦੀ ਕਹਿੰਦੀ ਮੈਨੂੰ ਤੇ ਆਪ ਨੂੰ ਪਤਾ ਲੱਗਣ ਡਿਆ।
ਨਹੀਂ, ਅੱਜ ਲੱਗਣ ਡਿਆ, ਅੱਜ ਲੱਗਣ ਡਈ ਹੈ ਸੂਟ ਵਿੱਚ ਪਤਲੀ ਹੋਈ ਆ।
ਸੁੱਖ ਚੱਲ ਚੱਲ। ਦੀਦੀ।
ਸੁੱਖ ਦੇ ਆ ਗਏ ਪ੍ਰਾਹੁਣੇ ਤੇ ਸੁੱਖ ਦੇ ਬੁਲਟ ਹੋ ਗਏ ਫੁਰਲ। ਤੇ ਵੀਡੀਓ ਜਿੱਥੇ ਹੈਗੀ ਉੱਥੇ ਰਹਿ ਗਈ ਹੁਣ ਹੈਂ।
ਕਿਹੜੀ ਚ ਮੇਰੇ?
ਵੀਡੀਓ ਬਣ ਡਈ ਸੀ, ਸੁੱਖ ਚੱਲ ਗਏ।
ਮੈਂ ਕਿਹਾ ਉਹ ਸਬਜ਼ੀ ਖਾ ਕੇ ਵੇਖ ਲਈ, ਖਾਧੀ ਆ?
ਨਹੀਂ ਮੈਨੂੰ ਪਤਾ।
ਉਹ ਆਪਣੇ ਲਈ ਤੜਕਾ ਲਾ ਲਈ।
ਉਹ ਫਿਰ ਕੀ ਹੈ?
ਆਹ ਲੰਘਣੀ ਵੀ ਨਹੀਂ ਬਾਅਦ ਚ ਆ, ਆ, ਆ ਕਰੇ।
ਮੈਂ ਤਾਂ ਇਹ ਚਾਰ ਨਾ ਖਾ ਲੈਂਦੀ।
ਲੂਣ ਮਿਰਚ ਧੂੜ ਲਈ ਆਪਣੀ ਕੌਲੀ ਵਿੱਚ ਕੇ।
ਆਹੋ, ਜਿੱਦਾਂ ਉਹ ਤਾਏ ਤਾਏ ਪਹਿਲਾਂ ਤਾਏ ਦੀ ਕੋਲ, ਜਿੱਦਾਂ ਤਾਏ ਦੀ ਸਬਜ਼ੀ ਨੂੰ ਵੱਖਰਾ ਤੜਕਾ ਲਾਉਣਾ, ਉਹ ਮੈਨੂੰ ਬੜਾ ਔਖਾ ਕੰਮ ਲੱਗਣ ਲੱਗ ਗਿਆ।
ਐ ਨਹੀਂ ਨਹੀਂ, ਮੈਂ ਸਬਜ਼ੀ ਦਾ
ਮੈਂ ਹਾਂ ਤੇ ਚੰਗਾ ਪੰਗਾ ਪਿਆ ਵਾ।
ਆਪ ਕਿੰਨੀਆਂ ਸਬਜ਼ੀਆਂ ਬਣਾਉਣੀਆਂ।
ਤੇ ਆਹੋ, ਤੇ ਉਦੋਂ ਸੰਗਤ ਆਇਆ, ਉਹ ਮੈਨੂੰ ਕਹਿੰਦਾ ਵੀ ਉਦਾਂ ਹੀ ਕਹਿੰਦਾ ਉਹਦੇ ਚ ਕਰ ਦਿਆ ਕਰ, ਮਿਰਚਾਂ ਕੱਟ ਦਿਆ ਕਰ, ਉਹ ਕੰਮ ਸੌਖਾ ਹੋ ਗਿਆ।
ਹੂੰ।
ਮੈਂ ਕਿਹਾ ਮੈਂ ਐਵੇਂ
ਹੋਰ ਤਾਂ ਸਾਰਾ ਕੁਝ ਪਿਆ ਹੀ ਹੁੰਦਾ, ਇੱਕ ਨਮਕ ਫਿੱਕਾ ਹੁੰਦਾ ਤੇ ਮਿਰਚ ਹੀ ਪਾਉਣੀ ਹੁੰਦੀ ਆ।
ਹਾਂ ਆਹ ਨਮਕ, ਹਾਂ, ਤੇ ਉਹ ਨਮਕ ਜਿਹੜਾ ਉਹ ਥੋੜਾ ਜਿਹਾ ਪਾ ਦੇਣਾ, ਉਹ ਤੇ ਉਦਾਂ ਵੀ ਐਕਸਟਰਾ ਲੈਂਦੇ ਲੈਂਦੇ ਉਹਨਾਂ ਨੂੰ ਸਾਈਡ ਤੇ ਰੱਖ ਦੇਣਾ ਪੈਂਦਾ। ਤੇ ਬਾਅਦ ਚੋਂ ਮਿਰਚਾਂ ਦਾ ਸੌਖਾ ਹੋ ਗਿਆ ਕੰਮ।
ਹੂੰ ਹੂੰ।
ਤੇ ਮੈਂ ਐਵੇਂ ਕਈ ਵਾਰੀ ਦਿਮਾਗ ਹੀ ਨਹੀਂ ਚੱਲਦਾ।
ਇੱਕ ਮਿਆਨ 'ਚ ਦੋ ਤਲਵਾਰਾਂ।
ਹਾਂ।
ਨਹੀਂ, ਦਿਮਾਗ ਤੇਰਾ ਬਹੁਤ ਚੱਲਦਾ ਭੈਣ ਜੀ, ਇਹ ਨਹੀਂ ਗੱਲ ਹੈਗੀ ਵੀ ਨਹੀਂ ਚੱਲਦਾ।
ਪਰਸੋਂ ਕਹਿੰਦੀ ਮੂਲੀਆਂ ਦੀ ਸਬਜ਼ੀ ਬਣਾਈ, ਉਹ ਜਿਹੜੀ ਹੁੰਦੀ ਆ ਬਿਲੀਕਸ ਕਰਕੇ ਗ੍ਰਾਈਂਡ ਕਰਕੇ ਜਿੱਦਾਂ ਪਰੌਂਠੇ ਬਣਾਈਦੇ ਆ।
ਹੂੰ। ਹੂੰ।
ਕਹਿੰਦੀ ਸਾਡੇ ਘਰ ਨਹੀਂ ਕੋਈ ਏਦਾਂ ਖਾਂਦਾ। ਮੈਂ ਕਿਹਾ ਮੈਂ ਤੇ ਫਿਰ ਨਿਸ਼ਾਨੇ ਵੀ ਤਿੰਨ ਮਾਰੇ।
ਨਹੀਂ ਆ ਨਹੀਂ ਖਾਂਦੇ।
ਹੂੰ।
ਮੈਂ ਨਿਸ਼ਾਨੇ ਵੀ ਤਿੰਨ ਮਾਰੇ ਨਾ। ਕਹਿੰਦੇ ਕਿੱਦਾਂ?
ਹੂੰ।
ਮੈਂ ਉਹਨਾਂ ਨੂੰ ਬਿਲੀਕਸ ਕਰਕੇ ਪਾਣੀ ਨਿਚੋੜ ਕੇ ਮਨਜੋਤ ਨੂੰ ਪਿਆਇਆ, ਫੇਰ ਉਹਦੀ ਸਬਜ਼ੀ ਬਣਾਈ ਤੇ ਸਵੇਰੇ ਸਮਰੀਨ ਨੂੰ ਉਹਦੇ ਪਰੌਂਠੇ ਬਣਾ ਤੇ ਆਪ ਸਬਜ਼ੀ।
ਹੂੰ। ਹੂੰ। ਪਰੌਂਠੇ ਬਣਾ ਕੇ।
ਮੈਂ ਕਿਹਾ ਤੈਨੂੰ ਕੀ।
ਇਹ ਇੱਥੇ ਸਾਰਾ ਕੰਮ ਆਪ ਕੀਤਾ ਮੈਂ।
ਹਾਂ।
ਇੱਕ ਮਿਆਂ 'ਚ ਦੋ ਤਲਵਾਰਾਂ ਨਹੀਂ, ਤਿੰਨ ਹੀ ਹੋ ਗਈਆਂ ਇਹਦੇ।
ਤੀਰ ਤਿੰਨ ਤੀਰ ਮਾਰੇ।
ਤੀਰ।
ਬਿੱਲੀ ਕਾ ਸੀ ਮੈਂ ਕੀਤਾ, ਪਾਣੀ ਵੀ ਮੈਂ ਨਿਚੋੜਿਆ।
ਤੇ ਪਾਣੀ ਵੀ ਤੂੰ ਪੀਤਾ।
ਹਾਂ।
ਪੀਤਾ ਵੀ ਆਪ ਹੀ।
ਆਹੋ।
ਤੇ ਮੈਂ ਕੀ ਕਰਦੀ?
ਨਹੀਂ, ਬਾਅਦ ਵਿੱਚ ਖੰਡ ਪਾਉਂਦੇ ਹੁੰਦੇ।
ਦਾ ਵੀਡੀਓ ਐਡੀਟਿੰਗ ਕਰਦੀ ਸੀ।
ਮਿਲ ਗਿਆ। ਹਾਂ।
ਬਾਅਦ ਵਿੱਚ ਖੰਡ ਪਾਉਂਦੇ ਨੇ।
ਕਿੱਥੇ?
ਮੂਲੀਆਂ ਤੇ ਪਾਣੀ ਜਾਂਦੀ, ਖੰਡ ਪਾਉਨੇ ਆ।
ਕੱਖ ਨਹੀਂ।
ਮੂਲੀਆਂ ਦੀ ਖੰਡ।
ਲੂਣ ਨੀ ਪਾ ਲਈਦਾ ਮਾਸਾ ਕੁ?
ਨਾ।
ਲੂਣ ਹੀ ਤੇ ਬੰਦ ਵਾ, ਬਸ ਸਬਜ਼ੀ 'ਚ ਹੀ ਖਾਣਾ ਜਿਹੜਾ ਖਾਣਾ ਵਾ।
ਅੱਛਾ ਅੱਛਾ।
ਉਹਦਾ ਲੂਣ ਖਾਣਾ ਹੀ ਨਹੀਂ ਆ। ਆਹ ਜਿਹੜਾ ਚਿੱਟਾ ਲੂਣ ਆ, ਪਤਾ ਕਿੰਨਾ ਨੁਕਸਾਨਦਾਇਕ ਵਾ?
ਮੈਂ ਕੱਚ ਨਹੀਂ ਪਾਉਂਦਾ।
ਬਹੁਤ ਜ਼ਿਆਦਾ।
ਲੋਕੀ ਕਾਲਾ ਲੂਣ ਪਾਉਂਦੇ ਸਬਜ਼ੀ 'ਚ।
ਮੈਂ ਜੂਸ ਹੀ ਪੀਣਾ ਮਸੰਮੀ ਦਾ ਤੇ ਉਹ 'ਚ ਵੀ ਲੂਣ ਨਹੀਂ ਪਾਉਣਾ।
ਹਾਂ, ਸਭ ਤੋਂ ਵਧੀਆ ਸੇਂਦਾ ਨਮਕ ਹੁੰਦਾ ਵਾ।
ਨਾ ਮਿੱਠਾ ਪਾਉਣਾ।
ਹੂੰ।
ਜਿਹੜਾ ਇੱਕ ਉਹ ਮੋਟਾ ਲੂਣ ਆਉਂਦਾ, ਨੂਨ ਕਹਿਣ ਦੀ।
ਸੇਂਦਾ ਨਮਕ ਮਹਿੰਗਾ ਵਾ।
ਹੂੰ।
ਕਈ ਜਣੇ ਨੂਨ ਕਹਿੰਦੇ ਆ ਨਾ, ਕਈ ਕਈ ਇਲਾਕਿਆਂ 'ਚ ਨੂਨ ਕਹਿੰਦੇ ਆ।
ਹਾਂ। ਆ ਲੂਣ ਨੂੰ ਨੂਨ ਹੀ ਕਹਿੰਦੇ ਕਈ।
ਹਾਂ, ਨੂਨ ਤੇ ਮੈਂ ਸੋਚਿਆ ਵੀ ਥੱਥੀ ਬੋਲਦੇ ਆ ਕਿ ਕਿੱਦਾਂ ਵਾ।
ਹੂੰ।
ਨਹੀਂ, ਉਹ ਐ ਕਹਿੰਦੇ ਲੂਣ ਨੂੰ।
ਹਾਂ, ਨੂਨ ਹੀ ਕਹਿੰਦੇ ਆ।
ਸੇਂਦਾ ਨਮਕ ਵੈਸੇ ਮਹਿੰਗਾ ਹੁੰਦਾ ਪਰ ਵਧੀਆ ਹੁੰਦਾ।
ਹਾਂ।
ਢੇਲੇ ਜਿਹੇ ਜਿਹੜੇ ਹੁੰਦੇ ਆ।
ਪੀਸਾ ਪਸਾਇਆ ਵੀ ਮਿਲ ਜਾਂਦਾ ਵਾ।
ਪੀਸਾ ਹੁੰਦਾ ਵਾ।
ਓਦਾਂ ਮਤਲਬ ਜਿਹੜੇ ਢੇਲੇ ਢੇਲੇ ਆਉਂਦੇ ਹੁੰਦੇ ਸੀ ਪਹਿਲਾਂ ਹਨਾ,
ਮੇਰੇ ਡੈਡੀ
ਹਾਂ।
ਸਾਡੇ ਉੱਥੇ ਪਿਛਲੇ ਗੁਆਂਢੀਆਂ ਦੇ ਘਰ ਉਹ ਵਰਤਦੇ ਹੁੰਦੇ ਸੀਗੇ ਤੇ ਉਹਨੂੰ ਮੋਟਾ ਲੂਣ ਵੀ ਕਹਿ ਦਿੰਦੇ ਹੁੰਦੇ ਸੀ, ਚਿੱਟਾ।
ਇੱਕ ਚਿ ਚਿੱਟਾ ਲੂਣ ਮੋਟਾ ਪਹਿਲਾਂ ਪਹਿਲਾਂ ਉਹੀ ਲਿਆਉਂਦੇ ਹੁੰਦੇ
ਸਾਰਾ
ਆ ਉਹੀ ਉਹਨੂੰ ਫਿਰ
ਸੀ।
ਉਹ ਮੋਟੇ ਦੂਜਾ ਲੂਣ ਜਿਹੜਾ ਹੁੰਦਾ ਕਾਲਾ ਲੂਣ, ਉਹਨੂੰ ਪਿੰਕ ਸਾਲਟ ਕਹਿੰਦੇ ਅੰਗਰੇਜ਼ੀ ਚ।
ਕਈ ਉਹਨੂੰ ਰਗੜ ਲੈਣਾ ਜਾਂ ਏਦਾਂ ਹੀ।
ਹੂੰ, ਨਵੇਂ ਨਵੇਂ ਨਾਂ ਹੋ ਗਏ ਆ।
ਜਿਹੜਾ ਪਿੰਕ ਵਾ ਉਹ ਪਿੰਕ ਹੀ ਆ ਮਨਜੋਤ, ਲੂਣ ਬੜੇ ਤਰ੍ਹਾਂ ਦੇ ਆ।
ਹੂੰ। ਉਹ ਬਹੁਤ ਵਧੀਆ ਦਾ ਪਿੰਕ ਸਾਲਟ।
ਹਿਮਾਲਿਆ ਹਿਮਾਲਿਆ ਦਾ ਲੂਣ ਵੱਖਰਾ ਵਾ।
ਉਹ ਬਹੁਤ ਵਧੀਆ ਹੁੰਦਾ ਪਿੰਕ ਸਾਲਟ ਵਾਲਾ।
ਕਿਹੜਾ? ਹਾਂ, ਉਹ ਤਾਂ ਹੈਗਾ ਮੇਰੇ ਕੋਲ, ਪਰ ਸਵਾਦ ਥੋੜਾ ਜਿਹਾ ਆਪਾਂ ਨੂੰ ਹੋਰ ਲੱਗਦਾ ਨਾ ਉਹਦਾ।
ਹਾਂ,
ਫਿਰ ਆਪਾਂ ਸਸਤੀਆਂ ਚੀਜ਼ਾਂ ਖਾਣ ਗਿੱਝੇ ਆ ਨਾ।
ਉਹਦੇ ਬੜੇ ਫਾਇਦੇ ਆ। ਹੂੰ।
ਹਰ ਇੱਕ ਚੀਜ਼ ਮਹਿੰਗੀ ਹੋ ਗਈ ਆ। ਕੀ ਤੀਲਾਂ ਵਾਲੀ ਡੱਬੀ ਸੀ ਕਿੰਨੀ ਸਸਤੀ ਸੀ, ਹੁਣ ਕਿੰਨੀ ਮਹਿੰਗੀ ਹੋ ਗਈ ਆ।
ਹਾਂ। ਹਾਂ, ਕਿੰਨੀ ਦੀ ਹੋ ਗਈ?
ਦੋ ਰੁਪਏ ਦੀ ਹੋ ਗਈ ਹੁਣ ਖਰੇ।
ਅੱਛਾ, ਬਗਾਨੇ ਦੋ ਰੁਪਈਏ
ਚਲੋ।
ਨਹੀਂ ਦੋ ਨਹੀਂ ਖਰੇ ਛੇ ਡੱਬੀਆਂ ਵੀਹਾਂ ਦਾ
ਦੇ ਹੋ ਗਏ ਆ।
ਪਰ ਯਾਰ ਇੱਕ ਗੱਲ ਹੈਗੀ ਜੇ।
ਪੈਕਟ। ਛੇ ਡੱਬੀਆਂ ਹੁੰਦੀਆਂ ਖਰੇ ਵੀਹਾਂ ਦਾ ਪੈਕਟ, ਏਦਾਂ ਵਾ ਕੁਛ।
ਹੂੰ।
ਹਾਂ।
ਇੱਕ ਗੱਲ ਹੈਗੀ ਆਂਟੀ, ਜਿਹੜਾ ਉਹ ਬਲਬ ਆ ਜਿਹੜਾ ਖੱਟੀ ਜੀ ਖੱਟੀ ਲਾਈਟ ਦਿੰਦਾ,
ਬੰਡਲ
ਹਾਂ।
ਉਹ ਵੇਲਾ ਨਿੱਕੇ ਤੋਂ ਵੱਡੇ ਹੋ ਕੇ ਦਾਂ ਦਾ ਦਾਂ ਦਾ ਹੀ ਰਿਹਾ ਵਾ।
ਹਾਂ।
ਜਿਹੜਾ ਦੂਜਾ ਬਲਬ ਹੁੰਦਾ ਸੌ ਵਾਟ ਦਾ ਜਿਹਨੂੰ ਕਹਿੰਦੇ ਆ, ਉਹ ਆਹੋ ਉਹ ਉਹ ਬੱਤੀ ਹੁਣ ਜ਼ਿਆਦਾ ਖਿੱਚਦਾ, ਹੁਣ ਕੋਈ ਲੋਕੀ ਲਾਉਂਦੇ ਨੀ ਉਹ ਬਲਬ ਨੂੰ।
ਸੌ ਵਾਟ ਦਾ।
ਉਹ ਲਾਉਂਦੇ ਨੀ ਆ ਤੇ ਅੱਖਾਂ 'ਚ ਪੈਂਦੇ ਕਿੱਦਾਂ ਹਨਾ।
ਸਹੀ ਗੱਲ, ਪਰ
ਉਹ ਜੇ ਕਿਸੇ ਨੇ ਲਾਇਆ, ਸਾਡੇ ਸਾਡੇ ਘਰ ਬਹੁਤ ਜ਼ਿਆਦੀਆਂ ਲਾਈਟਾਂ ਵਾ ਤੇ ਸਾਡੇ ਜਿਹੜੇ ਬਲਬ ਵੱਡੇ ਆ ਤੇ ਜਿਹੜੇ ਸਾਡੀ ਦੀਦੀ ਕੇ ਘਰ ਵਾ ਉਹ ਮਤਲਬ ਮੀਡੀਅਮ ਸਾਈਜ਼ ਦੇ ਬਲਬ ਵਾ, ਤੇ ਜੇ ਮੈਂ ਹੁਣ ਉੱਧਰ ਜਾਂਦੀ ਆ ਤੇ ਮੈਨੂੰ ਊਂ ਲੱਗੂ ਜਿੱਦਾਂ ਹਨੇਰੇ 'ਚ ਹੀ ਬੈਠੇ ਹੁੰਦੇ ਆ।
ਆਹ ਵਾ। ਉਹੀ ਨਾ ਹੁਣ ਵੀਡੀਓ ਵੀਡੀਓ ਦਾ ਕਰਕੇ ਜ਼ਿਆਦਾ ਵੱਡੇ ਲਾਏ ਆ ਨਾ।
ਹਾਂ, ਹੁਣ ਵੀਡੀਓ ਦੇ ਕਰਕੇ ਦੋਨਾਂ ਦੋਨਾਂ ਸਾਈਡਾਂ ਤੇ ਬਲਬ ਵਾ ਤੇ ਐ ਇੱਕ ਤੇ ਚਿੱਟੀ ਲੋ ਹੋ ਜਾਂਦੀ ਇਹਨਾਂ ਦੀ।
ਹੂੰ, ਹਾਂ ਜਗਾ ਮਨਜੋਤ ਇਧਰੋਂ।
ਆਹੋ, ਉਦਾਂ ਹੀ ਲੱਗਦਾ ਬੰਦ ਹੀ ਰੱਖਦੇ ਆ ਜਦੋਂ
ਲੈ ਹੁਣ ਇੱਕ ਹੋਰ ਦੋ ਹੋ ਗਈ, ਜਾਗਿਆ।
ਆਹੋ, ਹੁਣ ਚੜ ਗਿਆ ਨਾ ਦਿਨ।
ਆਪਾਂ ਵੀਡੀਓ
ਹੁਣ ਇੰਨਾ ਚੜਿਆ ਹੈ ਤੇ ਜਦੋਂ ਦੀਦੀ ਕੇ ਘਰ ਉਹ ਲਾਈਟ ਜਿਹੜੀ ਉਹਨਾਂ ਦੇ ਅਕੋਰਡਿੰਗਲੀ ਸਹੀ ਆ।
ਹੂੰ।
ਜਦੋਂ ਮੈਂ ਇੱਧਰੋਂ ਜਾਣਾ ਮੈਨੂੰ ਬੜੀ ਘੱਟ ਲੱਗੂ, ਜਦੋਂ ਉਹ
ਹੂੰ।
ਤੋਂ
ਇੱਧਰ ਆਉਂਦੇ ਤੇ ਉਹਨਾਂ ਦੀਆਂ ਅੱਖਾਂ ਨੂੰ ਪੈਂਦੀ।
ਤਾਂ ਅਸੀਂ ਜ਼ਿਆਦਾ ਰੱਖਦੇ ਬੰਦ ਹੀ ਆ। ਹੁਣ ਡਰਾਈਵ ਹਨੇਰਾ ਸਾਡਾ, ਉਧਰ ਵੀ ਹਨੇਰਾ ਵਾ।
ਆਹੋ, ਸਾਰੇ ਪਾਸੇ ਵਾਕਿਆ ਬੱਤੀ ਓਨੀ ਬਾਲੋ ਜਿੰਨੀ ਚਾਹੀਦੀ ਆ।
ਹੂੰ।
ਪਰ ਇਹ ਨਾ ਉਹ ਗਿੱਝ ਗਏ ਆਪਣੇ ਘਰ ਜਿੰਨਾ ਕੁ ਉਹਨਾਂ ਨੇ ਮਤਲਬ ਚੱਲਦਾ ਵਾ ਬਲਬ ਉਹਨਾਂ ਦੇ।
ਨਹੀਂ, ਸਾਰਿਆਂ ਦੇ ਘਰਾਂ ਦੇ ਵਿੱਚ ਓਨਾ ਹੀ ਆ।
ਹਾਂ।
ਸਾਡੇ ਘਰ ਜ਼ਿਆਦਾ, ਸਾਡੇ ਘਰ ਵੱਡੇ ਬਲਬ ਆ ਨਾ।
ਉਹ ਤੇ ਮੈਂ ਤਾਂ ਕਹਿਣ ਡਈ ਆ ਵੀ ਵੀ ਇੱਥੋਂ ਉੱਧਰ ਜਾਣਾ ਤੇ ਤਾਂ ਲੱਗਦਾ ਵਾ। ਹਰ ਇੱਕ ਦੇ ਘਰਾਂ ਦੇ ਵਿੱਚ ਓਨੀ ਲੋ ਹੁੰਦੀ ਅਸੀਂ।
ਹੂੰ ਹੂੰ। ਓਨੀ ਹੁੰਦੀ ਇੱਕ ਹੀ ਬਲਬ ਜਗਾਉਂਦੇ ਸਾਰੇ।
ਹਾਂ, ਅਸੀਂ ਹੁਣ ਵੱਡੇ ਵੱਡੇ ਲਾਏ ਤੇ ਦੋ ਦੋ ਲਾਏ ਆ।
ਹਾਂ,
ਹੂੰ, ਆਹ ਕਿੰਨੇ ਵਾਟ ਦੇ ਆ?
ਅਸੀਂ
ਤਿੰਨ ਸੌ ਵਾਟ ਦੇ ਆ।
ਨਹੀਂ, ਏਦਾਂ ਲਾਈਟਾਂ ਲੱਗੀਆਂ ਨਹੀਂ।
ਇਹ ਮਹਿੰਗੇ ਆਵੇ ਵੇਖ ਵੇਖ ਕੇ ਨਾ।
ਆਹੋ, ਅੱਖਾਂ ਏਦਾਂ ਵੇਖਿਆ ਅੱਖਾਂ ਗਾੜੀ ਮੁੜ ਕੇ ਫਿਰ ਹੋਰ ਤਰ੍ਹਾਂ ਹੁੰਦਾ।
ਹਾਂ,
ਹੂੰ।
ਕਿੰਨੇ ਵਾਟ ਦੇ?
ਐ ਲੱਗਦਾ ਮੇਰੇ ਬਲਬ ਹੀ ਅੱਖਾਂ ਅੱਗੇ ਆਉਂਦਾ ਹੀ ਸਹੀ ਗੱਲ।
ਤਿੰਨ ਸੌ ਤੋਂ ਵੱਧ ਹੋਣੇ ਆ ਮੈਨੂੰ ਲੱਗਦਾ।
ਪਤਾ ਨਹੀਂ,
ਇਹ ਹਾਂ ਵਾਧੂ।
ਪਰ ਆਪਾਂ ਲਾਉਂਦੇ ਉਦੋਂ ਹੀ ਲਗਾਉਂਦੇ ਜਦੋਂ ਵੀਡੀਓ ਬਣਾਉਣੀ ਬਸ।
ਗਾੜੀ ਪਤਾ ਨੀ। ਬਸ ਉਦੋਂ ਹੀ।
ਹੂੰ।
ਹੁਣ ਸੁੱਖ ਦੀ ਵੇਟ ਕਰੋ ਕਿੰਨੇ ਚਿਰ ਬਾਅਦ ਮੁੜਦੀ ਆ।
ਹਾਂ,
ਵੇਖੋ ਹੁਣ ਅੱਧਾ ਘੰਟਾ ਕਹਿ ਕੇ ਗਈ।
ਅੱਧਾ ਘੰਟਾ ਕਿੱਥੋਂ, ਘੰਟਾ।
ਉਹ ਤੇ ਪੰਦਰਾਂ ਮਿੰਟ ਕਹਿੰਦਾ ਤੇ ਪੰਦਰਾਂ ਮਿੰਟ ਤੇ ਜਾਣ ਆਉਣ ਨੂੰ ਲੱਗ ਜਾਣੇ।
ਹੁਣ ਜਿੱਦਾਂ ਨਾ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਵੀਡੀਓ ਦੇ ਵਿੱਚ ਆਉਣਾ, ਇਹ ਕੋਈ ਪਤਾ ਨਹੀਂ, ਇਹ ਲੰਮ ਚੜਾ ਬੜਾ ਪੈ ਜਾਂਦਾ ਵਾ।
ਉਹ ਤੇ ਗੱਲ ਵਾ। ਹੁਣ ਕਿੰਨੇ ਵਜੇ ਸੁੱਖ ਆਈ ਸੀ?
ਹੂੰ। ਹੁਣ ਸੁੱਖ ਆ ਗਈ ਮੇਰੇ ਹਿਸਾਬ ਨਾਲ ਸਾਢੇ ਗਿਆਰਾਂ ਕੁ, ਗਿਆਰਾਂ।
ਦੂਰ ਵਾਲੇ ਨੂੰ ਨਹੀਂ ਵਾਰਾ ਖਾਂਦਾ ਵੀਡੀਓ ਵਿੱਚ।
ਦੂਰ ਵਾਲੇ ਨੂੰ ਬਹੁਤ ਔਖਾ ਵਾ ਕੇ।
ਹਾਂ, ਗਿਆਰਾਂ।
ਹੁਣ ਤੁਸੀਂ ਕਿੰਨੇ ਵਜੇ ਦੇ ਆਏ ਜ- ਅਮਰਜੀਤ?
ਆਏ ਤਾਂ ਅੱਜ ਦਸ ਵਜੇ ਆ।
ਇਹ ਦਸ ਵਜੇ।
ਦਸ ਵਜੇ ਦੇ ਆਏ ਹਨਾ।
ਹਾਂ।
ਸੁੱਖ ਆਈ, ਫਿਰ ਅਸੀਂ ਆਏ ਤੇ ਕਿੰਨੇ ਵੱਜ ਗਏ? ਦੋ ਵੱਜ ਗਏ ਆ।
ਆਹੋ।
ਅਜੇ ਤੱਕ ਪੰਜ ਛੇ ਮਿੰਟ ਦੀ ਵੀਡੀਓ ਬਣੀ ਆ।
ਇਹਨਾਂ ਨੇ
ਹਾਂ।
ਇਹਨਾਂ ਨੇ ਅਹ ਜਿੱਥੇ ਡੈਥ ਹੋ ਗਈ ਨਾ ਕਿਸੇ ਦੀ, ਇਹਨਾਂ ਨੇ ਫਿਰ ਛੱਡਣ ਆਉਣਾ ਪੈਂਦਾ, ਭਰਾ ਛੱਡ ਕੇ ਆਉਂਦਾ ਸੀ।
ਹਾਂ। ਆ ਵੀ ਉਹ ਮੁਸ਼ਕਲ ਹੋ ਗਈ ਨਾ ਫਿਰ, ਤਾਂ ਪਹਿਲਾਂ ਆ ਗਏ ਆ।
ਉਹਨੇ ਫਿਰ ਜਾਣਾ ਹੀ, ਉਹਨੇ ਜਾਣਾ ਵੀ ਉੱਥੇ, ਤਾਂ ਕਰਕੇ ਛੱਡ ਗਿਆ ਇੱਥੇ।
ਹੂੰ ਹੂੰ। ਆਹੋ, ਤੇ ਪਰ ਫੇਰ ਵੀ ਵੀਡੀਓ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ। ਜਿਹੜਾ ਹੁਣ ਭੈਣ ਭਰਾ ਕੋਈ ਦੂਰੋਂ ਆਊਗਾ, ਉਹ ਕਿਹੜੇ ਵੇਲੇ ਬਣਾ ਕੇ ਪੂਰੀ ਕਰਕੇ ਕਦੋਂ ਜਾਊਗਾ ਉਹ, ਹਨਾ?
ਹੂੰ। ਹੂੰ।
ਨੇੜੇ ਵਾਲਿਆਂ ਦਾ ਚੱਲ ਵੀ ਇਹ ਵੀ ਹਨੇਰੇ ਵੀ ਚੱਲ ਜਾਣਗੇ ਜਾਂ ਕਿੱਦਾਂ ਕਿੱਦਾਂ ਨਹੀਂ, ਜਾਂ ਕੋਈ ਇਕੱਲਾ ਹੋਵੇ ਤਾਂ ਉਹਦੇ ਵਾਸਤੇ ਹੋਰ ਮੁਸ਼ਕਲ। ਸੁੱਖ ਵੇਖਾਂ ਕੱਲੀ ਹਨੇਰੇ ਨਹੀਂ ਜਾਂਦੀ।
ਹਾਂ।
ਉਹ ਜੇ ਸੁੱਖ ਨੇ ਤੁਹਾਨੂੰ ਸੁਲਾ ਨਹੀਂ ਮਾਰੀ ਤੇ ਚਲੋ ਅਸੀਂ ਲੈ ਚੱਲਦੇ ਤੁਹਾਨੂੰ ਆਪਣੇ ਘਰ। ਕਿਉਂ ਤੁਸੀਂ ਐਵੇਂ ਬੈਠੇ ਚੁੱਪ ਕਰਕੇ?
ਹਾਂ।
ਇੰਨੇ ਕੱਛਾਂ 'ਚ ਮਾਵਾ ਲਈਆਂ, ਉਹ ਵੀ ਚੁੱਪ ਕਰਕੇ ਬੈਠੀ ਆ।
ਥੋੜੇ ਸਾਈਡ ਹੋ ਜਾਓ, ਦਿਖਣ ਨਹੀਂ ਡੇ।
ਉਹ ਗੱਲ ਸੁਣ,
ਮੇਰੀ ਗੱਲ ਸੁਣੋ ਮਨਜੋਤ, ਗੱਡੀ ਕੱਢ ਤੂੰ ਬਾਹਰ ਤੇ ਆਪਾਂ ਸੁੱਖ ਦੇ ਮਗਰੇ ਚੱਲੀਏ।
ਆਪਾਂ ਚੱਲਦੇ ਆ, ਅਸੀਂ ਸੁੱਖ ਦੇ ਮਗਰੇ ਚੱਲਦੇ ਆ ਕਿ
ਹਾਂ।
ਚੱਲ
ਨਹੀਂ ਭਾਈ?
ਕੀ ਕਰਦੀ ਆ?
ਚੱਲੀਏ ਪਕੌੜੇ ਖਾਣ। ਵੇਖ ਸੋਖੀ ਧੱਕਾ ਮਾਰੀ ਸੋਖੀ ਕਰ।
ਨਹੀਂ, ਪਕੌੜੇ ਹੀ ਖਾਣੇ ਆ।
ਉਹ ਪਤਾ ਕੀ ਕਹਿ ਗਈ ਆ?
ਹਾਂ,
ਉਹ ਆਂਦੀ ਪਕੌੜੇ ਮੈਂ ਕੱਢਣੇ ਨਹੀਂਗੇ।
ਉਹ ਆਂਦੀ ਮੈਂ ਕੁਛ ਹੋਰ ਕਰਨਾ, ਉਹ ਆਂਦੀ ਉਹ ਆਂਦੀ ਮੈਂ ਕੁਛ ਹੋਰ ਕਰਨਾ ਵਾ।
ਉਹ ਉਹ ਝੂਠ ਮਾਰ ਗਈ, ਉਹ ਝੂਠ ਮਾਰ ਗਈ।
ਹੋਰ ਜਾ ਕੇ ਵੇਲੇ ਨੇ ਕੀ ਕੀ ਕਰਦੀ।
ਉਹ ਮੁ
ਨਹੀਂ ਤੇ ਕਰਨਾ ਕੀ ਉਹਨੇ?
ਉਹ ਮੁੱਕਰ ਗਈ ਭਾ। ਹੁਣ ਮਗਰ ਜਾਣ ਦਾ ਤੇ ਗਾਂਡੂ ਖਵਾਉਣਾ ਕੋਈ ਫਾਇਦਾ ਨਹੀਂ ਆਖਣਾ ਇਹ ਤੇ ਇਹਨਾਂ ਨੂੰ ਕਿਹਾ ਵੀ ਆਪਾਂ।
ਸਹੀ ਗੱਲ। ਉਹਨੇ ਨਹੀਂ ਇਨਵਾਈਟ ਕੀਤਾ ਹੀ ਨਹੀਂ, ਸਿੱਧੀ ਗੱਲ।
ਤੇ ਫੇਰ ਹੁਣ
ਨਹੀਂ ਇਨਵਾਈਟ।
ਹੁਣ ਕੋਈ ਸਬਸਕ੍ਰਾਈਬ ਸਾਨੂੰ ਆਵਾਜ਼ ਮਾਰੂ ਤਾਂ ਜਾਣਾ ਵਾ।
ਹੁਣ ਫਿਰ
ਆਹੋ, ਚੱਲ ਤੁਸੀਂ ਤੇ ਕਹਿਣ ਡੇ ਆ ਜਾਓ, ਫਿਰ ਸਾਡੇ ਘਰ ਚੱਲੀਏ, ਉੱਥੇ ਹੋਵਨੇ ਘੜੀ।
ਹਾਂ।
ਨਹੀਂ, ਪਕੌੜੇ ਖਾਣ ਦਾ ਸੱਚੀ ਬੜਾ ਮਨ ਕਰਦਾ, ਪਰ ਸੁੱਖ ਨੇ ਸੁਲਾ ਨਹੀਂ ਮਾਰੀ।
ਚਲੋ ਕੋਈ ਨੀ, ਉਹ ਕਰ ਲਓ, ਸੀਨ ਕਰਨੇ ਕਿ ਨਹੀਂ?
ਹੂੰ।
ਸੀਨ ਕਰਨੇ ਹੋ?
ਉਹ ਵਾਲੇ ਆ।
ਉਹ ਕਰ ਲਓ ਫਿਰ।
ਆ ਮੈਂ ਕਿਹਾ ਇੰਨੀ ਕੁ ਸੇਵ ਕਰ ਲਾਂ।
ਹੂੰ।
ਗੁਰਵਰ, ਕੀ ਕੀ ਹੋ ਗਿਆ ਫੋਨ ਨੂੰ?
ਸੇਵ ਹੋਣ ਡਈ ਆ।
ਉਹ ਮੇਰਾ ਫੋਨ ਚੁੱਕ ਲਿਆ ਇਹਨੇ।
ਗੁਰਵਰ, ਕੀ ਗੱਲ ਹੋਈ?
ਗੁਰਵਰ ਆ ਜਾ।
ਗੁਰਵਰ
ਇਹ ਲੈ ਏਦਾਂ ਸਜਾ ਲੈਂਦਾ।
ਸੁੱਖ ਵੇਲਾ ਆਪਣਾ ਮੁੰਡਾ ਇੱਥੇ ਛੱਡ ਗਈ ਆ।
ਹੈਂ?
ਸੁੱਖ ਆਪਣਾ ਮੁੰਡਾ ਇੱਥੇ ਛੱਡ ਗਈ।
ਸੁੱਖ ਅੱਗੇ ਖਾਣ ਪੀਣ ਗਈ ਕੁਛ ਤਾਂ ਛੱਡ ਕੇ ਚਲ ਗਈ, ਤੇ ਹੁਣ ਸੁੱਖ ਨੇ ਕਿਹੜਾ ਪਰਵਾਹ ਕੀਤੀ ਆ। ਉਹ ਆਂਦਾ ਮੈਂ ਨਹਿਰ ਤੋਂ ਲਿਆਇਆ ਫੜ ਕੇ।
ਹੁਣ ਹੁਣ
ਅੱਛਾ।
ਗੁਰਵਰ, ਸੁੱਖ ਮੰਮਾ ਕਿੱਥੇ ਆ?
ਗੁਰਵਰ ਆਵੇ ਹੈ, ਗੁਰਵਰ ਆਵੇ ਮੇਰੇ ਕੋਲ।
ਉਹ ਇਹਨੇ ਰੱਖੀਆਂ ਟੌਫੀਆਂ ਆਪਣੀਆਂ।
ਗੁਰਵਰ ਚਲਾਉਂਦਾ ਗੱਡੀਆਂ।
ਹਾਂ।
ਹੂੰ, ਨਾਲੇ ਖਾਂਦਾ ਟੌਫੀਆਂ।
ਉਹ
ਸਾਨੂੰ ਵੀ ਦੇ ਦਿਓ ਪੁੱਤ। ਸੁੱਖ ਨੇ ਪਕੌੜਿਆਂ ਦੀ ਸੁਲਾ ਨਹੀਂ ਮਾਰੀ, ਤੁਸੀਂ ਟੌਫੀਆਂ ਦੇ ਦਿਓ ਸਾਰਿਆਂ ਨੂੰ।
ਟੌਫੀ ਦੇ ਦੇ।
ਦੇ ਦਿਓ ਨਾ, ਉਹ ਵੀ ਕਿੱਥੇ ਆਪਣਾ ਹੀ ਸਰਦਾ ਮਹਾਂ ਭਰਾਵਾ ਸਾਰਿਆਂ ਦਾ।
ਇਹ ਥੋੜੀ ਰਹਿ ਗਈਆਂ ਬਸ।
ਆਪੋ ਆਪਣਾ ਹੀ ਆਪੋ ਆਪਣਾ ਟਾਈਮ
ਮਹਿੰਗਾਈ ਬੜੀ ਆ।
ਮੈਂ ਕੱਢਦਾ।
ਸਾਰਦੇ ਨਾ ਸਾਰੇ।
ਇਹਨਾਂ ਨੂੰ ਵੀ ਵਧਾਈ ਦੇ ਬੱਚਿਆਂ ਨੂੰ, ਇਹਨਾਂ ਦੀ ਸਕੂਟਰੀ ਲਾਂਚ ਹੋ ਗਈ ਹੈ,
ਕਾਹਦੀ? ਕਾਹਦੀ? ਸ਼ੁਕਰ ਆ, ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਕੱਲ ਨੂੰ ਆ ਰਹੀ ਹੈ ਇਹਨਾਂ ਨੂੰ।
ਪਰ ਸਭ ਤੋਂ ਵੱਡਾ ਵਧਾਈ ਦਾ ਪਾਤਰ ਇੱਧਰ ਬੈਠਾ ਹੈ।
ਹਾਂਜੀ ਹਾਂਜੀ, ਧੰਨਵਾਦ।
ਅੱਛਾ, ਕਲੈਪਿੰਗ ਕਰੋ।
ਇੱਧਰ ਨਹੀਂ, ਉਹ ਉੱਧਰ ਬੈਠਾ ਵਾ ਤੇ ਉਹ ਨਹੀਂ
ਨਹੀਂ, ਆ ਦੋਵੇਂ
ਠੀਕ ਆ, ਠੀਕ ਆ ਜੀ, ਠੀਕ ਆ,
ਹੁੰਦਾ।
ਨਹੀਂ, ਆ ਦੋਵੇਂ ਵਧਾਈ ਦੇ ਪਾਤਰ ਆ, ਕਿਉਂਕਿ ਇੱਥੇ
ਠੀਕ। ਹਾਂ
ਮਨਪ੍ਰੀਤ, ਮਨਪ੍ਰੀਤ ਔਰ ਮਨਜੋਤ।
ਗਲੀਆਂ ਦੇ ਕੱਖ ਹੀ ਰੋਣ ਨਹੀਂ।
ਹਾਂ ਹਾਂ।
ਠੀਕ ਆ ਜੀ, ਧੰਨਵਾਦ ਤੁਹਾਡਾ।
ਦੇਣ ਵਾਲਾ ਰੱਬ ਹੁੰਦਾ ਵਾ।
ਹੈਂ?
ਤਾਂ ਚਲੋ ਮਹਾਰਾਜ ਨੇ ਕੰਮ ਦਵਾਇਆ।
ਇਹਨਾਂ ਨੇ ਦਿੱਤਾ ਵਾ, ਬਾਬੇ ਦੀਪ ਸਿੰਘ ਨੇ, ਸ਼ਹੀਦਾਂ ਸ਼ਹੀਦਾਂ ਵਾਲਿਆਂ ਨੇ।
ਨੇ ਤੇ ਸਾਨੂੰ ਲਿਆ ਇਹਨਾਂ ਨੇ, ਕਿਉਂਕਿ ਜਿੱਦਾਂ ਕਹਿੰਦੇ।
ਪਰ ਕੁਛ ਵੀ ਆ, ਪਰ ਫਿਰ ਵੀ ਕੋਈ ਦਿਲ ਤੋਂ ਬਗੈਰ ਥੋੜੀ, ਭਾਵੇਂ ਦੇਣ ਵਾਲਾ ਰੱਬ ਹੈ ਵਾ, ਰੱਬ ਦਾ ਦਿੱਤਾ ਖਾਂਦੇ ਆ, ਥੋੜਾ ਬਹੁਤਾ ਦਿਲ ਵੀ ਹੋਣਾ ਚਾਹੀਦਾ ਵਾ।
ਪਰ ਪਰ ਇਹਨਾਂ ਨੇ ਵੇਖ ਲਓ, ਇਹਨਾਂ ਦਾ ਕਿੱਡਾ ਵੱਡਾ ਦਿਲ ਸੀ ਸਾਨੂੰ ਤੇ ਕੋਈ ਵੀਡੀਓ 'ਚ ਲੈ ਕੇ ਖੁਸ਼ ਨਹੀਂ, ਪਰ ਇਹਨਾਂ ਦਾ ਐਡਾ ਵੱਡਾ ਦਿਲ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਤੁਸੀਂ ਆਇਓ।
ਹਾਂ ਹਾਂ। ਆਇਓ।
ਅੱਜ ਇਹਨਾਂ ਨੇ ਰੱਖਿਆ ਵੀ।
ਤੇ ਸਾਰੇ ਸਾਰੇ ਟੀਮ ਮੈਂਬਰਾਂ ਨਾਲੋਂ ਤੁਹਾਡਾ ਸਭ ਤੋਂ ਵੱਧ ਸਵਾਗਤ ਹੁੰਦਾ ਵਾ, ਹਨਾ?
ਪਰ ਨਹੀਂ, ਸਹੀ ਗੱਲ ਆ, ਤੇ ਖਾਣ ਨੂੰ ਸਾਨੂੰ ਖੁੱਲਾ ਮਿਲਦਾ।
ਖਾਣ ਦੀ ਗੱਲ ਵੀ ਹੈਗੀ ਆ, ਓਦਾਂ ਸਵਾਗਤ ਤੁਹਾਡਾ ਚਾਅ ਵੀ ਬੜਾ ਸਾਰੇ ਕਰਦੇ।
ਤਾਂ ਉਹਦਾ ਕਹਿੰਦੀ ਫਿੱਕਾ ਵਾ।
ਹੈਂ? ਕੀ ਫਿੱਕਾ ਵਾ?
ਨਹੀਂ ਨਹੀਂ, ਲੂਣ ਕੇ
ਸਬਜੀ।
ਹੈਂ?
ਸਬਜ਼ੀ ਫਿੱਕੀ ਗਈ ਅੱਜ।
ਸਬਜੀ।
ਸਬਜ਼ੀ ਆਂਦੀ ਫਿੱਕੀ ਆ।
ਮੈਂ ਬਹੁਤ ਸਵਾਦ ਬਣਾਉਂਦੀ।
ਉਹ ਵੇ ਅਚਾਰ ਦਾ ਡੱਬਾ ਕਿੱਦਾਂ ਦਾ ਪਿਆ ਸਲੈਬ ਥੱਲੇ।
ਕਹਿਣ ਦੀ ਗੱਲ ਨਹੀਂ ਆ, ਚਾਰ ਦਾ ਡੱਬਾ ਵੇਲਾ ਕਿੰਨਾ ਭਰਿਆ ਪਿਆ ਸੀ ਨਿੱਕਾ ਨਿੱਕਾ।
ਆਹੋ।
ਸਾਰਾ ਚਾਰ ਮੈਂ ਮੁਕਾਇਆ ਵਾ।
ਮੁਕਾਤਾ? ਨਹੀਂ, ਅਜੇ ਇੱਕ ਡੱਬਾ ਹੋਰ ਹੈਗਾ ਵੱਡਾ।
ਵਿਖਾਵਾ ਲਿਆ।
ਨਹੀਂ, ਜੋ ਵੱਡਾ ਉਹ ਝੋਨਾ ਪਾਈ ਇੰਨਾ ਖਾਣਾ ਹੁੰਦਾ।
ਉਹ ਝੋਨਾ ਪਾਉਣੀ ਆ ਨਾ, ਵੱਡੀ ਡੱਬੀ ਲਾਈ ਆ।
ਆਹੋ, ਵੀ ਸਾਰਾ ਖਰਾਬ ਹੋ ਜਾਂਦਾ।
ਜਿੰਨਾ ਖਾਧਾ ਜਾਣਾ ਵਾ।
ਉਹ ਤੇ ਬੜਾ ਵਧੀਆ ਅਚਾਰ ਆ, ਕਿਤੇ ਐ ਤੇਲ ਉੱਤੇ ਵੱਖਰਾ ਹੀ ਦਿਖਣ ਡਿਆ, ਬੜਾ ਵਧੀਆ।
ਸਾਰਾ ਮੈਂ ਮੁਕਾਇਆ ਵਾ।
ਸਪੈਸ਼ਲ ਪਵਾਇਆ ਆਪਣੀ ਦੁਕਾਨ।
ਹੈਂ?
ਸਾਰਾ ਮੈਂ ਮੁਕਾਇਆ ਵਾ।
ਅੱਛਾ, ਇਹ ਡੱਬੀ ਵਾਲਾ ਤੇ ਜਿਹੜਾ ਵੱਡਾ ਡੱਬਾ ਥੱਲੇ ਉਹ ਚੋਂ ਕੱਢ ਕੇ ਫੇਰ
ਆਹੋ। ਇਹ ਡੱਬੇ 'ਚ ਫੇਰ ਪਾਉਣਾ ਵਾ, ਫੇਰ ਮੈਨੂੰ ਮੁਕਾਉਣਾ ਵਾ।
ਤੇ
ਹੁਣ ਗੱਲ ਝੂਠੀ ਨਹੀਂ, ਗੱਲ ਸੱਚੀ ਜੇ।
ਹਾਂਜੀ ਹਾਂਜੀ।
ਹੁਣ ਸੁੱਖ ਗਈ ਪਕੌੜੇ ਕੱਢਣ, ਹੁਣ ਤੂੰ ਅਚਾਰ ਵਾਲੀ ਡੱਬੀ ਭਰ ਲਾ ਆਉਂਦਿਆਂ ਨੂੰ ਮਗਰੋਂ।
ਆਹੋ।
ਨਹੀਂ ਬਈ, ਰੋਟੀ ਖਾਣੀ ਫਿਰ ਮੈਂ ਭਰ ਲੈਣੀ।
ਹਾਂ ਹਾਂ ਹਾਂ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਅਗਲੇ ਵਲੋਗ ਦੇ ਨਾਲ।
ਬਾਕੀ ਵਧਾਈ ਇਹਨਾਂ ਨੂੰ ਵੀ ਦਿਓ।
ਠੀਕ ਠੀਕ ਆ, ਕੋਈ ਨਹੀਂ।